ਸੋ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਟਰੈਕਟਰ ਤੁਹਾਨੂੰ ਨਜ਼ਰ ਆ ਰਿਹਾ, ਇਹ ਉਹੀ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਬੈਰੀਗੇਡ ਦੇ ਕੋਲ ਗਿਆ ਸੀ ਤੇ ਹਮਲੇ ਦੌਰਾਨ ਜਦੋਂ ਹਰਿਆਣਾ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਤਾਂ ਇਸ ਦੇ ਟਾਇਰ ਦੇ ਉੱਤੇ ਗੋਲੀ ਮਾਰੀ ਗਈ, ਜਿਸ ਨਾਲ ਇਸ ਦਾ ਜਿਹੜਾ ਟਾਇਰ ਹੈ ਉਹ ਫਟ ਗਿਆ ਤੇ ਨਾਲ ਹੀ ਬੈਟਰੀ ਜਿਹੜੀ ਹੈਗੀ ਹੈ ਇਸ ਟਰੈਕਟਰ ਦੀ ਬੈਟਰੀ ਵੀ ਇਸ ਦੀ ਨਜ਼ਰ ਨਹੀਂ ਆ ਰਹੀ। ਤੇ ਜੇਕਰ ਟਾਇਰਾਂ ਦੀ ਗੱਲ ਕੀਤੀ ਜਾਵੇ ਤਾਂ ਹੋਰ ਟਾਇਰ ਵੀ ਜਿਹੜੇ ਇਹਦੇ ਨੇ ਗੋਲੀ ਮਾਰ ਕੇ ਉਸ ਨੂੰ ਫਾੜ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਸੋ ਗੱਲਬਾਤ ਵੀ ਕਰਦੇ ਹਾਂ, ਕੀ ਹੋਇਆ ਸੀਗਾ ਜੀ ਇਹ ਟਰੈਕਟਰ ਦੇ ਨਾਲ ਜਦੋਂ ਹਰਿਆਣਾ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ, ਕੀ ਇਹ ਉਸ ਦਾ ਨਤੀਜਾ ਹੈ?
ਮੈਂ ਕੱਲ ਮੇਰਾ ਪਿੰਡ ਬਲਾਣਾ, ਜ਼ਿਲ੍ਹਾ ਅੰਬਾਲਾ, ਸ਼ਹੀਦ ਭਗਤ ਸਿੰਘ ਯੂਨੀਅਨ ਦੇ ਆਪਾਂ ਵਰਕਰਾਂ ਪੱਕੇ ਹੈ ਨਾ। ਮੈਂ ਕੱਲ ਲੰਗਰ ਵਾਸਤੇ ਟੈਂਕਰ ਲੈ ਕੇ ਆਇਆ ਸੀ ਆਪਣੇ ਪਿੰਡ ਤੋਂ। ਕੱਲ ਇੱਥੇ ਫਿਰ ਸੰਗਤ ਹੈ ਨਹੀਂ ਸੀ, ਮੈਂ ਵਾਪਸ ਚਲਾ ਗਿਆ ਸੀ। ਅੱਜ ਲੰਗਰ 'ਚ ਖੜਾਇਆ ਹੋਇਆ ਸੀ ਟਰੈਕਟਰ, ਕੋਈ ਅਣਜਾਣ ਬੰਦਾ ਕਹਿ ਕੇ ਵੀ ਸਾਡਾ ਟਰੈਕਟਰ ਹੈ ਇਹ, ਉਹ ਲੈ ਗਿਆ। ਉਹਨੇ ਜਾ ਕੇ ਸਿੱਧਾ ਹੀ ਬੈਰੀਗੇਟਾਂ 'ਚ ਮਾਰਿਆ। ਫਿਰ ਪੁਲਿਸ ਨੇ ਇਹਦੇ ਤਿੰਨ ਟਾਇਰਾਂ 'ਚ ਗੋਲੀਆਂ ਮਾਰਤੀਆਂ, ਬੈਟਰੀ ਬੂਟਰੀ ਲਾਹ ਕੇ ਲੈ ਗਏ ਉਹ, ਇਹ ਵੀ ਬੈਂਪਰ ਵੀ ਤੋੜਤਾ। ਹੁਣ ਤੁਹਾਡੇ ਸਾਹਮਣੇ ਨੁਕਸਾਨ ਵਾਹਵਾ ਕਰਤਾ, ਗਾਹਾਂ ਹਿੱਸਾ ਵੀ ਟੁੱਟਿਆ ਵਾ ਟਰੈਕਟਰ ਦਾ, ਇੰਨੀ ਜ਼ੋਰ ਦੀ ਵੱਜਿਆ ਗਾਹਾਂ।
ਨਹੀਂ, ਬੈਟਰੀ ਹਰਿਆਣਾ ਪ੍ਰਸ਼ਾਸਨ ਲੈ ਗਿਆ?
ਲੈ ਗਿਆ ਹਰਿਆਣਾ ਪ੍ਰਸ਼ਾਸਨ ਵਾਲੇ ਜਿਹੜੇ, ਉਹਨਾਂ ਨੇ ਗੋਲੀਆਂ ਮਾਰੀਆਂ, ਨਾਲੇ ਨਵੀਂ ਬੈਟਰੀ ਮੇਰੀ ਲਾਹ ਕੇ ਲੈ ਗਏ ਉਹ।
ਤੇ ਹੁਣ ਕਿੰਨੇ ਕੁ ਦਾ ਨੁਕਸਾਨ ਜਿਹੜਾ ਤੁਹਾਡਾ ਹੋ ਚੁੱਕਿਆ ਹੈ?
ਦੇਖੋ ਵੀ ਹੁਣ ਤੁਹਾਡੇ ਸਾਹਮਣੇ ਹੀ ਹੈ ਜੋ ਹੈਗਾ, ਇਹ ਤਾਂ ਹੁਣ ਮਿਸਤਰੀ ਦੱਸੂਗਾ।
ਟਾਇਰਾਂ ਦਾ ਪਤਾ ਲੱਗੇਗਾ, ਟਾਇਰ ਖਲਵਾਏ ਤੇ ਪਤਾ ਲੱਗੇਗਾ ਵੀ ਕਿਆ ਹੋ ਰਿਹਾ ਟਾਇਰਾਂ ਵਾ। ਫਿਰ ਤੋਂ 50,000 ਕੇ ਟਾਇਰੋਂ ਟਾਇਰ ਹੈ, ਫਿਰ तो ਕੱਲੇ 50,000 ਕੇ ਟਾਇਰ ਟਾਇਰ ਹੈ, ਬਾਕੀ ਹੋਰ ਹਾਂ ਲੱਖ ਰੁਪਏ ਦਾ ਸਮਾਨ ਹੈ। ਹਾਂ, ਲੱਖ ਸਵਾ ਲੱਖ ਰੁਪਏ ਦਾ ਸਮਾਨ ਹੈ।
ਲੱਖ 1.5 ਲੱਖ ਦਾ ਤਾਂ ਹੈਗਾ ਹੀ।
ਜ਼ਰੂਰੀ ਮੈਂ ਗੱਲ ਕਹਿਣੀ ਆ, ਪਿੱਛੇ ਮਾੜਾ ਜਿਹਾ ਸਾਈਡ ਤੇ ਹੋਇਓ। ਆਹ ਟਰੈਕਟਰ ਹੈ, ਦੇਖੋ ਗੋਲੀਆਂ ਮਾਰ ਕੇ ਇਹਦੇ ਸਾਰੇ ਟਾਇਰ ਭੰਨ ਦਿੱਤੇ ਗਏ ਆ ਤੇ ਇਹ ਟਰੈਕਟਰ ਮੈਂ ਆਪਣੇ ਖਰਚੇ ਤੇ, ਜਿੰਨਾ ਵੀ ਖਰਚਾ ਹੋਏਗਾ, ਮੈਂ ਆਪ ਠੀਕ ਕਰਾਉਂਗਾ।
ਬਿਲਕੁਲ ਇੱਕ ਬਹੁਤ ਵਧੀਆ ਮੈਸੇਜ ਹੈ, ਕਿਉਂਕਿ ਕੱਲ ਸਾਡੇ ਵੱਲੋਂ ਤਸਵੀਰਾਂ ਦਿਖਾਈਆਂ ਗਈਆਂ ਸੀ ਕਿ ਇਹ ਟਰੈਕਟਰ ਜਿਹੜਾ ਹੈਗਾ ਇਸ ਤੇ ਗੋਲੀਆਂ ਲੱਗੀਆਂ ਤੇ ਇਸ ਦੀ ਬੈਟਰੀ ਜਿਹੜੀ ਹੈ ਉਹ ਕੱਢ ਲਿੱਤੀ ਗਈ, ਬੈਟਰੀ ਵੀ ਜਿਹੜੀ ਇਸ ਟਰੈਕਟਰ ਦੀ ਕੱਢ ਲਿੱਤੀ ਗਈ ਸੀ। ਤੇ ਹੁਣ ਰੇਸ਼ਮ ਅਨਮੋਲ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਟਰੈਕਟਰ ਹੈ, ਜਿਹੜਾ ਜੋ ਵੀ ਨੁਕਸਾਨ ਇਸ ਟਰੈਕਟਰ ਦਾ ਹੋਇਆ ਉਹ ਰੇਸ਼ਮ ਅਨਮੋਲ ਵੱਲੋਂ ਜਿਹੜਾ ਹੈਗਾ ਇਸ ਦਾ ਭੁਗਤਾਨ ਕੀਤਾ ਜਾਊਗਾ। ਉਹਨਾਂ ਵੱਲੋਂ ਜਿਹੜੀ ਇਸ ਤੇ ਜਿੰਨਾ ਵੀ ਖਰਚਾ ਆਉਂਦਾ, ਜਿਹੜੇ ਪੈਸੇ ਨੇ ਉਹ ਰੇਸ਼ਮ ਅਨਮੋਲ ਵੱਲੋਂ ਜਿਹੜੇ ਨੇ ਉਹ ਦਿੱਤੇ ਜਾਣਗੇ। ਸੋ ਕੱਲ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਜਿਹੜਾ ਇਹ ਟਰੈਕਟਰ ਹੈ ਇਸ ਦੀ ਜਿਹੜੀ ਬੈਟਰੀ ਆ ਉਹ ਵੀ ਕੱਢ ਲਿੱਤੀ ਗਈ ਸੀ ਤੇ ਨਾਲ ਹੀ ਤੁਸੀਂ ਟਾਇਰ ਦੇਖ ਸਕਦੇ ਹੋ, ਜਿਹੜੇ ਟਾਇਰ ਗੋਲੀ ਮਾਰ ਕੇ ਜਿਸ ਦੇ ਟਾਇਰ ਜਿਹੜੇ ਨੇ ਫਟ ਚੁੱਕੇ ਨੇ ਤੇ ਕਾਫੀ ਨੁਕਸਾਨ, ਜੇਕਰ ਗੱਲ ਕੀਤੀ ਜਾਵੇ, ਕਾਫੀ ਨੁਕਸਾਨ ਇਸ ਟਰੈਕਟਰ ਦਾ ਕੱਲ ਹੋਇਆ ਸੀਗਾ। ਮੋਰਚੇ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਇਸ ਟਰੈਕਟਰ ਦੇ ਟਾਇਰ ਫਾੜ ਦਿੱਤੇ ਗਏ ਸੀ।